ਇਹ ਆਦੇ ਗਲ ਘੁੱਟ ਕੇ ਨਹਿਰ 'ਚ ਸੱਟ ਦਿਓ।
ਬਾਈ, ਗਲਤੀ ਹੋ ਗਈ ਬਾਈ, ਨਾ ਬਾਈ, ਬਾਈ ਗਲਤੀ ਹੋ ਗਈ ਬਾਈ, ਬਾਈ ਬਾਈ ਗਲਤੀ ਹੋ ਗਈ ਬਾਈ, ਬਾਈ ਨਾ ਨਾ ਬਾਈ, ਨਹੀਂ ਬਾਈ, ਨਹੀਂ ਬਾਈ, ਗਲਤੀ ਹੋ ਗਈ ਬਾਈ।
ਖੜਾ ਹੋ, ਖੜਾ ਖੜਾ ਹੋ, ਹਰਾਮ ਦਿਆ, ਖੜਾ ਹੋ, ਖੜਾ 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 ਹੋ, ਖੜਾ। ਕਾਦੇ ਵਾਸਤੇ, ਕਾਦੇ ਵਾਸਤੇ?
ਸਾਹਿਬ ਜੀ, ਇਹਨਾਂ ਨੂੰ ਛੱਡੋ, ਛੱਡੋ ਜਣਾ ਇਹਨਾਂ ਨੂੰ,
ਇੱਧਰ ਲਿਆ, ਉਰੇ ਲਿਆ ਪੁੱਤ ਨੂੰ।
ਬਾਈ
ਕਾਦੇ ਵਾਸਤੇ, ਕਾਦੇ ਵਾਸਤੇ ਲੁੱਟਦੇ ਆ?
ਇਹਨਾਂ ਨੂੰ ਛੱਡੋ ਜਿਹੜਾ ਪਤਾ ਨਹੀਂ ਕਿੰਨੇ ਕ ਬੰਦੇ ਲੁੱਟੇ ਆ।
ਕੋਈ ਨਹੀਂ ਬਾਈ, ਸਮਾਨ ਲਾਉਂਦੇ ਆ ਬਾਈ।
ਕਾਦੇ ਵਾਸਤੇ ਲੁੱਟਦੇ ਆ?
ਨਹੀਂ ਬਾਈ, ਨਹੀਂ ਬਾਈ, ਆਏ ਆਏ ਬਾਈ, ਆਏ ਬਾਈ, ਓ ਬਾਈ, ਓ ਨਾ ਬਾਈ, ਬਾਈ ਨਾ ਨਾ ਬਾਈ, ਓ ਨਾ ਬਾਈ, ਨਾ ਬਾਈ, ਛੱਡ ਦੇ।
ਇਹਦੇ ਲਾਓ ਜੀ, ਇਹਦੇ ਲਾਓ ਜੀ, ਇਹਦੇ
ਨਾ ਬਾਈ, ਬਾਈ ਨਾ ਨਿਆਣਾ ਬਾਈ, ਬਾਈ ਨਾ ਬਾਈ,
ਤੈਨੂੰ
ਮੇਰਾ ਗਲ ਘੁੱਟ ਕੇ ਕਹਿੰਦੇ ਨਹਿਰ 'ਚ ਸੁੱਟੋ ਇਹਨਾਂ ਦੇ, ਹੁਣ ਪਤਾ ਲੱਗਦਾ ਇਹਨਾਂ ਨੂੰ।
ਤੈਨੂੰ ਤੈਨੂੰ ਲਵਾਵਾਂ ਸਮਾਨ ਮੈਂ, ਤੈਨੂੰ ਤੈਨੂੰ ਲਵਾਵਾਂ ਸਮਾਨ ਮੈਂ?
ਨਹੀਂ ਬਾਈ, ਨਹੀਂ ਬਾਈ, ਗਲਤੀ ਹੋ ਗਈ ਜੀ, ਉਹਨੇ ਤੁਮ ਰੱਖੇ ਨੇ, ਮੈਂ ਜਵਾਕਾ ਚੱਲਣ ਵਾਲਾ ਮਾਰ ਦੂੰ ਨਾ ਜੀ, ਨਾ ਬਾਈ, ਬਾਈ ਬਾਈ ਨਾ ਬਾਈ, ਗਲਤੀ ਹੋ ਗਈ ਬਾਈ, ਗਲਤੀ ਹੋ ਗਈ,
ਸਾਲਿਓ ਸਮਾਨ ਦਿਓ। ਤੁਸੀਂ ਪੰਜਾਬ ਦਾ ਬੇੜਾ ਗਰਕ ਕਰਤਾ ਹਰਾਮ ਜਾਦਿਓ।
ਗਲਤੀ ਹੋ ਗਈ ਬਾਈ, ਬਾਈ ਮੈਂ ਜਵਾਕਾ ਚੱਲਣ ਬਾਈ, ਬਾਈ ਬਾਈ ਨਾ ਨਾ ਬਾਈ, ਬਾਈ ਬਾਈ ਬਾਈ
ਤੂੰ ਕਿੱਧਰ ਪਿੱਛੇ ਨੂੰ ਲੈ ਜਾ ਵੀ ਲਾਓ ਜੀ।
ਕਾਦੀ ਗਲਤੀ ਹੋਈ?
ਬਾਈ।
ਕਾਦੀ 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 ਗਲਤੀ ਹੋਈ? ਕਾਦੀ ਕਾਦੀ ਗਲਤੀ ਹੋਈ? ਕਾਦੀ ਗਲਤੀ? ਇਹਨੂੰ ਬਿਠਾਓ, ਮੇਰੀ ਗੱਡੀ ਬਿਠਾਓ।
ਚੱਲ ਓਏ ਗੱਡੀ 'ਚ।
ਪਰਮਿੰਦਰ, ਇੱਕ ਵਾਰੀ ਥਾਣੇ ਲੈ ਗੱਡੀ, ਇੱਕ ਵਾਰੀ ਇੱਕ ਵਾਰੀ ਗੱਡੀ ਥਾਣੇ ਲੈ।
ਕਿਉਂ ਹੋਇਆ ਬਾਈ? ਬਾਈ ਗਲਤੀ ਹੋ ਗਈ ਬਾਈ, ਨਾ ਬਾਈ, ਬਾਈ ਜਵਾਕਾ ਚੱਲ ਬਾਈ, ਬਾਈ ਮਿਹਨਤ ਵਾਲੀ ਗੱਲ ਆ ਬਾਈ, ਬਾਈ ਬਾਈ ਮਿਹਨਤ ਵਾਲੀ ਗੱਲ ਆ ਬਾਈ ਯਾਰ, ਬਾਈ ਮਿਹਨਤ
ਮੈਂ ਤੁਸੀਂ ਜੇ ਲੱਤਾਂ ਤੇ ਜੇ ਲੱਤਾਂ ਤੇ ਤੁਸੀਂ ਲੱਤਾਂ ਤੇ ਤੁਰ ਕੇ ਵਿਖਾਓ ਬਾਕੀ ਰਹਿੰਦੀ ਉਮਰ ਆਪਦੀ ਸਾਲਿਓ। ਤੁਹਾਡੇ ਸਾਲਿਓ ਕੰਮ ਕਰਨ ਦੀ ਉਮਰ ਹੈ ਕੋਈ, ਪੜ੍ਹਨ ਦੀ ਉਮਰ ਹੈ ਕੋਈ, ਕੰਮ ਕਰਨ ਦੀ ਉਮਰ ਹੈ? ਆ ਆਹ ਕੁਛ ਕਰਦੇ ਹੋ?
ਨਾ ਬਾਈ, ਮਾਰਿਆ ਜਾਊਂਗੇ ਬਾਈ, ਮੇਰੇ ਜਵਾਕ ਆ ਨਿੱਕੇ ਨਿੱਕੇ ਬਾਈ,
ਪਰਮਿੰਦਰ, ਪਰਮਿੰਦਰ ਤੋਰ, ਪਰਮਿੰਦਰ ਤੇਰੇ ਜਵਾਕ ਮੈਂ ਤੈਨੂੰ ਮੈਂ ਪਾਲ ਕੇ ਦੇਊਂ ਜਵਾਕ।
ਜਾਣਾ ਬਈ, ਮੈਂ ਘਰੇ ਜਾਣਾਗਾ, ਮੈਨੂੰ ਘਰੇ ਜਾਣਾ।
ਮੈਂ ਘਰੇ ਤੈਨੂੰ ਭੇਜੂ, ਤੈਨੂੰ ਯਾਦ ਰੱਖਿਆ ਜਿਹੜਾ ਘਰੇ ਕਿਹੜੇ ਘਰੇ ਭੇਜੂ ਮੈਂ ਤੈਨੂੰ, ਤੈਨੂੰ ਭੇਜੂ ਸੁਧਾਰ ਘਰ ਮੈਂ ਪੁੱਤ।
ਬਾਈ ਬਾਈ।
ਅੱਜ ਕੋਈ ਰੋਕਦਾ ਰੋਕਦਾ ਨਹੀਂ ਯਾਰ।
ਉਹ ਹੋਰ ਯਾਰ ਬਈ, ਐਂ ਤਾਂ ਆਪਣਾ ਸਰਨਾ ਹੀ ਨਹੀਂ ਮਾੜਾ ਜਿਹਾ, ਐਂ ਤਾਂ ਆ ਤਾਂ ਸਹੀ ਗਾਂਹ ਵੇਖ ਕਿਸੇ ਨੂੰ ਰੋਕ ਜੇ ਕੋਈ ਆਉਂਦਾ।
ਉਹ ਰਾਤ ਦਾ ਕਿਵੇਂ ਕਰਾਂਗੇ? ਉਹ ਮਾਲਕਾ ਭੇਜ ਦੇ ਓਏ ਕੋਈ ਨਾ ਕੋਈ ਰਾਤ ਦਾ।
ਉਹ ਸੁਣ ਲਈ ਰੱਬ ਨੇ, ਉਹ ਵੇਖ ਕਿਹੜਾ ਉਹ ਰੋਕ ਮਾੜਾ ਜਿਹਾ।
ਆ ਗਿਆ, ਆ ਗਿਆ ਬਾਈ ਜੀ, ਬਾਈ ਜੀ, ਉਹ ਬਾਈ ਜੀ, ਬਾਈ ਜੀ, ਬਾਈ ਜੀ, ਬਾਈ ਜੀ, ਬਾਈ ਜੀ, ਮਿਹਨਤ ਵਾਲੀ ਗੱਲ ਆ ਬਾਈ, ਸਾਡੀ ਟ੍ਰੇਨ ਟੱਪਦੀ ਜਾਂਦੀ ਬਾਈ ਬਣ ਕੇ ਯਾਰ,
ਭਰਾਵਾ ਇਹਦੇ ਬ੍ਰੇਕ ਨਹੀਂ ਲੱਗਦੇ ਮੂਹਰੇ।
ਬਈ ਟ੍ਰੇਨ ਟੱਪਣ ਵਾਲੀ ਆ ਬਾਈ
ਵੀਰ ਬਣ ਕੇ
ਬਾਈ ਮੇ- ਮੇਰੀ ਵੀ ਸੁਣ ਲਓ, ਮੈਂ ਉੱਧਰ ਨਹੀਂ ਜਾਣਾ, ਮੈਂ ਤਾਂ ਖੇਤ ਚੱਲਿਆ ਗਾ ਇੱਧਰ।
ਬਣਾ, ਛੱਡ ਆ ਯਾਰ।
ਬਾਈ, ਮਿਹਨਤ ਵਾਲੀ ਗੱਲ ਆ, ਇੱਥੋਂ ਤੱਕ ਵੀਰ ਬਣ ਕੇ ਯਾਰ, ਸਾਡੀ ਟ੍ਰੇਨ ਟੱਪੀ ਜਾਂਦੀ, ਵੀਰ ਬਣ ਕੇ, ਮਿਹਨਤ ਵਾਲੀ ਗੱਲ ਆ, ਮਿਹਨਤ
ਬਾਈ ਮਿੰਟ ਪੰਜਾਂ ਦੀ ਗੱਲ ਆ ਬਈ, ਦੋ ਕਿਲੋਮੀਟਰ ਹੀ ਆ।
ਉਹ ਦੋ ਕਿੱਥੇ ਆ ਭਰਾਵਾ, ਸੱਤ ਕਿਲੋਮੀਟਰ ਵਾਟ ਪੈਂਦਾ
ਬਾਈ ਬਣ ਕੇ ਯਾਰ। ਬਾਈ ਉਹ ਬਾਈ ਬਣ
ਬਈ
ਗਾ ਇੱਥੋਂ।
ਕੇ
ਤੈਨੂੰ ਯਾਰ ਦੱਸਿਆ
ਉਹ ਨਹੀਂ
ਪੁਲ ਜੇ ਤੇ ਲਾ ਦੇ ਬਾਈ,
ਯਾਰ, ਪੰਜ ਮਿੰਟ ਹੀ ਲੱਗਣੇ
ਨਹੀਂ ਭਰਾਵਾ, ਨਹੀਂ ਨਹੀਂ
ਇਧਰ ਨੇੜੇ ਹੋ ਜਾਣਗੇ ਬਾਈ ਬਣ ਕੇ ਯਾਰ।
ਆ ਬਈ।
ਉਹ ਮਿਹਨਤ ਵਾਲੀ ਗੱਲ ਬਾਈ, ਬਾਈ ਉਹ
ਬਈ ਬੈ ਬਈ
ਭਰਾਵਾ, ਅੱਜ ਕੱਲ ਟਾਈਮ
ਬਾਈ, ਉਹ
ਮੰਨ ਲੈ।
ਹੈਗਾ ਕਿਤੇ ਕੋਈ ਬੰਦੇ ਨੂੰ?
ਬਾਈ, ਬਾਈ, ਉਹ ਬਾਈ ਮਿਹਨਤ ਵਾਲੀ ਗੱਲ ਪੁੱਤ ਮੈਨੂੰ।
ਉਹ ਤਾਂ ਯਾਰ ਧੱਕਾ ਯਾਰ ਤੁਹਾਡਾ ਭਰਾ ਯਾਰ ਬਾਈ ਬਣ ਕੇ ਯਾਰ।
ਉਹ ਨਹੀਂ ਬਾਈ ਯਾਰ, ਮਿਹਨਤ ਵਾਲੀ ਗੱਲ ਆ, ਵੀਰ ਬਣ ਕੇ ਯਾਰ, ਐ ਨਾ ਕਰ ਯਾਰ, ਵੀਰ ਬਣ ਕੇ ਮਿਹਨਤ ਵਾਲੀ ਗੱਲ ਆ ਯਾਰ।
ਬਈ ਚੱਲ ਯਾਰ ਬਾਈ ਬਣਾ ਆ, ਸਹੀ ਗੱਲ ਆ, ਪੰਜ ਮਿੰਟ ਮਿੰਟ
ਉਹ ਹੁਣ ਨੂੰ ਤਾਂ ਬਾਈ ਤੂੰ ਛੱਡ ਆਉਂਦਾ ਵੱਡੇ ਵੀਰ ਯਾਰ।
ਮੇਰੀ ਗੱਲ ਸੁਣੋ, ਮੈਂ ਆ ਖੇਤ ਜਾਣਾ, ਨਾਲੇ ਅੱਜ ਕੱਲ ਟਾਈਮ ਹੈ ਨਹੀਂ ਭਰਾਵਾ ਲੈ ਕੇ
ਪੰਜ ਲੱਗਣੇ ਆ ਬਈ। ਬਈ ਅਸੀਂ
ਉਹ ਬਾਈ ਅਸੀਂ ਕਿਹੜਾ
ਜਾਣ ਨੂੰ।
ਉਹ ਜਿਹੇ ਬੰਦੇ ਹੀ ਹੈ ਨੀ ਗੇ।
ਜੇ ਯਾਰ, ਆਹ ਤੇ ਹੁਣ ਨਿਆਣਾ ਸਾਡਾ ਹੈਗਾ ਸ਼ੋਰ, ਦੱਸ ਯਾਰ ਬਾਈ ਯਾਰ ਮਿਹਨਤ ਵਾਲੀ ਗੱਲ
ਮੈਂ ਚੱਲ ਯਾਰ।
ਬਾਈ ਉਹ ਗੱਲ ਨਹੀਂ ਗੀ, ਪਰ ਮੈਂ ਜਾਣਾ ਹੀ ਨਹੀਂ ਉਹ ਪਾਸੇ।
ਬਾਈ, ਜੇ ਟ੍ਰੇਨ ਨਾ ਨਾ ਲੰਘਦੀ ਹੁੰਦੀ ਤੈਨੂੰ ਕਹਿਣਾ ਨਹੀਂ ਸੀ ਵੱਡੇ ਵੀਰ ਯਾਰ।
ਬਈ ਯਾਰ ਸਾਡੀ ਮਿੰਨੀ ਬੱਸ ਵੀ ਲੰਘ ਗਈ ਬਈ, ਉਹਨੇ ਤਾਰ ਦੇਣਾ ਸੀ ਸਾਨੂੰ, ਟ੍ਰੇਨ ਲੰਘਣ ਵਾਲੀ ਆ ਯਾਰ, ਚੱਲ ਵੜ ਯਾਰ ਪੰਜ ਮਿੰਟ ਯਾਰ ਬਾਈ ਯਾਰ, ਚੱਲ ਯਾਰ।
ਤੇ ਮਿਹਨਤ ਵਾਲੀ ਗੱਲ, ਮਿਹਨਤ ਵਾਲੀ ਗੱਲ, ਮਿਹਨਤ ਵਾਲੀ ਗੱਲ ਆ ਬਾਈ ਯਾਰ। ਹੋਰ ਯਾਰ ਵੀਰ ਬਣ ਕੇ ਬਸ ਜਿਉਂਦਾ ਵਸਦਾ ਰਹਿ ਬਾਈ ਯਾਰ।
ਧੰਨਵਾਦ ਬਾਈ ਯਾਰ।
ਧੰਨਵਾਦ ਤੇਰਾ ਬਾਈ ਯਾਰ, ਬਹੁਤ ਬਹੁਤ ਧੰਨਵਾਦ ਵੱਡੇ ਵੀਰ, ਜਿਉਂਦਾ ਵਸਦਾ ਰਹਿ।
ਉਹ ਭਰਾਵਾ ਧੰਨਵਾਦ ਤਾਂ ਠੀਕ ਆ, ਮੈਂ ਬਹੁਤ ਲੇਟ ਹੋ ਜਾਊਂਗਾ ਯਾਰ।
ਬਾਈ ਬਹੁਤ ਪੁੰਨ ਲੱਗੂਗਾ ਬਾਈ ਯਾਰ ਤੈਨੂੰ ਤਾਂ।
ਉਹ ਪੁੰਨ ਤਾਂ ਭਰਾਵਾ ਠੀਕ ਆ, ਮੈਂ ਬਹੁਤ ਲੇਟ ਹੋ ਜਾਊਂਗਾ।
ਬਈ ਯਾਰ ਰੌਂਗ ਸਾਈਡ ਦੇ ਮੂੰਹ ਤੇ ਬੰਦ ਯਾਰ, ਬਾਥਰੂਮ ਆਇਆ ਬਈ।
ਉਹ ਬਾਈ ਹਲੋ,
ਮੂੰਹ ਤਾਂ ਆਈ ਜਾਂਦਾ ਯਾਰ, ਕਰਾ ਦੇ ਕਰਾ ਦੇ, ਮੂੰਹ ਤਾਂ ਆਈ ਜਾਂਦਾ ਬਾਈ ਬਣ ਕੇ।
ਇੱਕ ਮਿੰਟ ਹੀ ਰੁਕ ਜਾ ਯਾਰ। ਬਈ ਯਾਰ ਖੜ ਜਾ।
ਹੁਣੇ ਤਾਂ ਯਾਰ ਤੁਸੀਂ ਆਖੀ ਜਾਂਦੇ ਸਾਡੀ ਟ੍ਰੇਨ ਲੇਟ ਹੋ ਜੂ।
ਤੁਰ ਥੱਲੇ, ਉੱਤਰ ਥੱਲੇ,
ਓਏ ਹਲੋ ਬਾਈ, ਹਲੋ।
ਉੱਤਰ, ਤੈਨੂੰ ਕਹਿ ਤਾ ਨਾ ਉੱਤਰ,
ਨਹੀਂ ਓਏ ਮੈਂ ਨਹੀਂ,
ਕਿਰਚ ਮਾਰੂ ਮੈਂ ਸਾਲੇ ਦੇ।
ਉੱਤਰ ਥੱਲੇ, ਉਧਰ ਚਲ
ਚੱਲ
ਅੜੀ ਮੈਂ ਰੌਲਾ ਪਾਉਂਗਾ ਮੈਂ। ਉਹ
ਤੂੰ ਰੌਲਾ ਫੇਰ
ਚੁੱਪ ਕਰ
ਬਾਈ ਕੋਈ ਹੈਗਾ? ਹਲੋ, ਓਏ ਇੱਥੇ ਕੋਈ?
ਸਾਲਾ ਹੈਗਾ ਤਾਂ ਉਰੇ ਆ।
ਉਹ ਮੈਂ ਉਹ ਬਾਈ, ਓਏ ਓਏ ਉਹ ਨਾ, ਉਹ ਗੱਲ ਸੁਣ।
ਇੱਕ ਮਿੰਟ ਇੱਕ ਮਿੰਟ, ਓਏ ਬਾਂਹ ਫੜ ਇਹਦੀ, ਬਾਂਹ ਫੜ ਸਾਲੇ ਦੇ, ਕਿਰਚ ਮਾਰਨੀ ਪਊ ਮੈਨੂੰ।
ਉਹ ਉਹ ਬਾਈ, ਉਹ ਡਾਕੂਮੈਂਟ ਆ ਜ਼ਰੂਰੀ।
ਬਾਂਹ ਫੜ ਇਹਦੀ ਭੈਣ ਚੋਦ ਦੀ।
ਬਈ, ਮਾਰ।
ਹਲੋ, ਕਾਗਜ਼ ਪੱਤਰ ਆ ਬਾਈ ਇਹਦੇ ਚ।
ਕੋਡੂ
ਉਹ ਗੱਲ,
ਓਏ ਮਾਰਦਾ ਕਿ ਚੁੱਪ ਕਰ?
ਓਏ ਬਾਂਹ ਫੜ, ਭੈਣ ਚੋਦ ਦਾ ਕਿਰਚ ਮਾਰੂ ਮੈਂ ਢਿੱਡ ਚ ਸਾਲੇ ਦੇ।
ਉਹ ਕਾ ਉਹ ਕਾ ਕਾਗਜ਼ ਪੱਤਰ ਆ ਇਹਦੇ ਚ ਬਾਈ ਬਣ ਕੇ।
ਤੈਨੂੰ ਚੁੱਪ ਕਰਕੇ ਕਹਦਾ ਨਾ।
ਨਾ ਯਾਰ, ਓਏ ਉਹ ਭਰਾਵਾ ਪੰਜਾਹ ਰੁਪਏ ਆ ਬਟਕੇ ਚ, ਹੋਰ ਪੈਸਾ ਤੇ ਲਾਹੇ ਨਹੀਂ ਕੋਈ।
ਆ ਠਹਿਰ ਜਾ, ਠਹਿਰ।
ਖੇਤ ਚੱਲੇ। ਉਹ ਉਹ ਬਾਈ ਜ਼ਰੂਰੀ ਕਾਗਜ਼ ਆ ਇਹਦੇ ਚ।
ਹੋਰ ਵੇਖ, ਹੋਰ ਕੀ ਆ?
ਉਹ ਉਹ
ਆ ਹੱਥ ਉਂਗਲ
ਲਾ ਲਾ
ਉਹ ਨਹੀਂ, ਹਲੋ, ਓਏ ਬਾਈ ਹਲੋ, ਨਹੀਂ
ਹੱਥ ਵੱਢ ਦਾ,
ਆ ਲੈਂਦੀ ਰੀ ਛਾਪ ਭੈਣ
ਅੜੀ
ਹੱਥ ਵੱਢ ਦੇ, ਹੱਥ ਵੱਢ ਦੇ,
ਚੋਦ ਦੀ।
ਮੈਂ ਰੌਲਾ ਪਾ ਦੂੰ। ਓ ਬਾਈ ਕੋਈ ਹੈਗਾ?
ਹੱਥ ਵੱਢ,
ਹਲੋ,
ਇਹਨੂੰ
ਹੱਥ ਵੱਢ,
ਓ ਕੋਈ, ਓ ਨਾ, ਮੈਂ ਪੁਲਿਸ ਸੱਦੂ ਆੜੀ ਫਿਰ ਮੈਂ।
ਮਾਰ ਭੈਣ ਚੋਦ ਨੂੰ ਪਹਿਲਾਂ ਇੱਧਰ ਲੈ ਕੇ ਚੱਲ, ਇਹਨੂੰ ਇਹਨੂੰ ਇੱਧਰ ਲੈ ਕੇ,
ਇਹਨੂੰ ਮਾਰ ਦੇ, ਮਾਰ ਇਹਨੂੰ।
ਓ ਉਹ ਨਾ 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 ਨਾ,
ਪੁਲਿਸ ਸੱਦੇਗਾ ਨਾ, ਦਾਦਿਆਂ ਤੈਨੂੰ ਸੱਦ
ਇਹਨੂੰ
ਓਏ
ਪੁਲਿਸ,
ਚੋਦ ਨੂੰ
ਆ ਆ ਬਾਈ
ਸੱਦ ਤੈਨੂੰ ਪੁਲਿਸ, ਸੱਦ ਪੁਲਿਸ, ਸੱਦ ਪੁਲਿਸ, ਸੱਦ ਪੁਲਿਸ, ਸੱਦ ਪੁਲਿਸ, ਸੱਦ
ਲੁੱਟ ਕੀ ਹੈ ਜੀ
ਨਾ, ਉਹ
ਸੱਦ ਪੁਲਿਸ।
ਛੱਡ ਹੁਣ ਦੱਸ, ਹੋਰ ਦੱਸ ਕੀ ਆ? ਚਾਚਾ ਲੱਗਦਾ ਘੇਰੀ ਬੈਠੇ ਹੈਗੇ ਆ।
ਚਾਚਾ, ਮੈਨੂੰ ਲੱਗਦਾ ਬੰਦੇ ਨੂੰ ਕੁੱਟੀ ਜਾਂਦੇ ਯਾਰ ਕੋਈ ਨਾ।
ਖੜ ਜਾ, ਖੜ ਜਾ, ਖੜ ਜਾ, ਰੋਕ ਰੋਕ, ਸਾਈਡ ਤੇ ਲਾ ਮੋਟਰਸਾਈਕਲ।
ਫੜ ਇਹਨਾਂ ਨੂੰ, ਫੜ। ਕਿੱਧਰ ਜਾਂਦੇ ਆ? ਚੰਗੇ ਚੰਗੇ ਭਲੇ ਹੈਗੇ ਆ ਤੁਸੀਂ ਹੈਂ।
ਫੜ ਲੈ ਇਹਨਾਂ ਨੂੰ।
ਸੱਟ ਇਹਨਾਂ ਨੂੰ ਥੱਲੇ,
ਉਹ ਕੀ ਆ ਯਾਰ?
ਬਹਿ ਜਾ ਥੱਲੇ, ਬਹਿ ਬਹਿ ਥੱਲੇ, ਬਹਿ ਥੱਲੇ।
ਪੁਲਿਸ ਨੂੰ ਲਾ ਫੋਨ। ਐਡੀ ਤੇਰੀ ਦੇਹ ਆ ਹੈਂ, ਲੁੱਟਾਂ ਖੋਹਾਂ ਕਰਦਾ।
ਓਏ ਅਸੀਂ ਕੀ ਕਿਹਾ?
ਪੁਲਿਸ ਨੂੰ ਲਾ ਫੋਨ, ਲਾ ਪੁਲਿਸ ਨੂੰ ਫੋਨ।
ਪੁਲਿਸ ਨੂੰ ਫੋਨ ਲਾ।
ਮੇਰਾ ਮੋਬਾਈਲ ਮੂਲ ਪੈਸੇ ਕੱਢ ਲਏ ਇਹਨਾਂ ਨੇ।
ਲੈਨੇ ਲੈਨੇ ਨਾ ਮੋਬਾਈਲ ਦੇ, ਮੋਬਾਈਲ ਦੇ ਕੱਢ ਕੇ
ਕਿੱਥੇ ਮੋਬਾਈਲ ਹੋਇਆ? ਕਿੱਥੇ ਮੋਬਾਈਲ?
ਕਹਿੰਦੇ
ਅਸੀਂ ਤਾਂ ਚੌੜ ਕਰਦੇ ਸੀ ਭਰਾ
ਇੱਧਰ ਦੇਖ।
ਮੋਬਾਈਲ ਦੱਸ, ਕਿੱਥੇ
ਸਾਡਾ,
ਚੌੜ ਕਰਦੇ ਸੀ ਤੁਸੀਂ।
ਮੋਬਾਈਲ?
ਮੋਬਾਈਲ ਕੱਢ,
ਕਹਿੰਦੇ ਫਾਟਕਾ ਤੇ ਛੱਡਿਆ।
ਮੋਬਾਈਲ ਦੱਸ
ਚੌੜ ਕਰਦੇ ਸੀ ਭਰਾ ਸਾਡਾ।
ਮੋਬਾਈਲ ਕੱਢ, ਮੋਬਾਈਲ ਦਾ।
ਕਿੱਥੇ ਕਿੱਥੇ?
ਉਹ ਯਾਰ ਸਾਡਾ ਇਹ
ਬਹਿ ਜਾ,
ਬਈ
ਐ ਨਾ ਐ ਨਹੀਂ ਮੰਨਣਾ ਇਹਨਾਂ ਨੇ।
ਦੋਸਤ ਆ। ਪੁਲਿਸ ਨੂੰ।
ਕੱਢ ਕੱਢ ਕੱਢ, ਸੱਦੋ
ਫੜਾ ਮੇਰੇ, ਫੜਾ ਮੇਰੇ ਕਾਗਜ਼, ਬਟਕਾ ਦੇ ਮੇਰਾ।
ਬਈ ਤੂੰ ਤਾਂ ਭਰਾ ਸਾਡਾ, ਕੀ
ਪੁਲਿਸ ਨੂੰ।
ਓਏ ਐਸਾ ਤੇਰਾ ਚੌੜ ਕਰੀ ਜਾਂਦੇ ਆ ਯਾਰ,
ਕਰੀ ਜਾਂਦਾ? ਚੌੜ ਕਰੀ ਜਾਂਦੇ ਆ।
ਖੜ ਜਾ, ਦੱਸ ਦਿਆਂ ਤੈਨੂੰ ਭਰਾ।
ਚੋਦਾ ਮੈਂ ਵੀ ਜਾਣਦਾ ਮੇਰੇ ਸਾਲੇ ਨਾ ਹੁਣ ਤਾਂ।
ਖੜ ਜਾ, ਖੜ ਜਾ,
ਫੜਾ ਬਟਕਾ ਮੇਰਾ ਕਿੱਥੇ ਆ
ਓਏ ਇੱਕ ਮਿੰਟ, ਚੌੜ ਕਰੀ ਜਾਂਦੇ ਆ ਯਾਰ ਤੇਰੇ ਨਾਲ
ਫੜ ਕੇ ਰੱਖੋ ਇਹਨੂੰ, ਫੜ ਕੇ
ਬਾਈ?
ਯਾਰ।
ਭੱਜਣ ਨਾ ਦੋ।
ਬਟਕਾ ਦੇ ਬਾਈ, ਬਟਕਾ
ਬੈਠ
ਭੱਜਣ ਨਹੀਂ ਦੇ।
ਦੇ।
ਬਹਿ ਜਾ, ਬਹਿ ਜਾ।
ਥੱਲੇ, ਬੈਠ ਥੱਲੇ, ਥੱਲੇ ਰੇ ਥੱਲੇ।
ਗਲ ਘੁੱਟਦੇ ਤੁਸੀਂ।
ਤੇ ਗਲ ਘੁੱਟਦੇ ਸੀਗੇ ਹੈ।
ਹਲੋ, ਨਾ ਆਉਂਦੇ ਤਾਂ ਮਾਰਤਾ ਸੀ ਮੈਨੂੰ।
ਐਡੀ ਦੇ ਆ ਭੈਣ ਚੋ, ਚੋਰੀਆਂ ਕਰਦੇ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਲ ਬਹਿ ਥੱਲੇ, ਬਹਿ ਜਾ,
ਬਾ ਇਹਨਾਂ ਨੂੰ ਥੱਲੇ।
ਬਹਿ ਜਾ ਥੱਲੇ,
ਔਰ ਕਿਤੇ ਸਾਡਾ ਦੋਸਤ ਆ ਯਾਰ ਇਹ,
ਬੈਠ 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 ਬੈਠ,
ਬਹਿ ਜਾ।
ਆਏ
ਬੈਠੋ ਇੱਥੇ।
ਉਹ ਸਾਡਾ ਦੇ ਹੈ
ਕਿਵੇਂ
ਉਹ ਬਟਕਾ
ਦੋਸਤ
ਠੀਕ ਹੈਗਾ ਤੂੰ?
ਕੱਢ
ਆ ਯਾਰ, ਇਹਨੂੰ ਦੱਸ
ਹੈ
ਕੱਢ ਬਟੂਆ ਕੱਢ,
ਨਾ ਯਾਰ।
ਬਟੂਆ
ਉਹ ਯਾਰ ਸਾਡਾ
ਬਟੂਆ ਕੱਢ, ਬਟ-
ਕੋਈ ਦੋਸਤ ਨਹੀਂ
ਦੋਸਤ ਆ।
ਕੱਢ, ਬਟੂਆ ਕੱਢ, ਕੱਢ ਬਟੂਆ।
ਬਟੂਆ ਕੱਢ ਤੂੰ ਦੋਸਤ ਦਾ।
ਉਹ ਯਾਰ ਸਾਡਾ ਦੋਸਤ
ਮੇਰਾ
ਬਟੂਆ ਫੋਨ ਦੇ
ਚੌੜ ਕਰੀ ਜਾਂਦੇ ਆ ਬਾਈ ਯਾਰ।
ਸਾਲਿਆ, ਸਾਲਾ ਚੌੜਦਾ
ਦਾ ਕਿੱਥੇ ਆ?
ਕਿਹੜੀ ਚੌੜਾ?
ਮੂੰਹ ਤੇ ਮਰੂ ਥੱਪੜ।
ਦੱਸ
ਕਿਹੜੀ ਚਾ? ਕੱਢ ਬਟੂਆ,
ਪੈਸੇ ਕੱਢ
ਬਈ, ਤੇਰੇ ਨਾਲ ਤਾਂ ਚੌੜ ਕਰੀ ਜਾਂਦੇ ਸੀ।
ਕੱਢ
ਮਰ।
ਓ ਯਾਰ ਚੌੜ ਕਰਦੇ ਸੀ ਯਾਰ।
ਮੈਂ ਸਾਲਾ ਮੁੱਕੀ ਮੇਰਾ ਗਲ ਘੁੱਟ ਤੇ ਮਾਰਤਾ ਹੀ ਸਾਲੇ
ਕੱਢ
ਕਿਹਦੇ ਕੋਲ ਹੈਗਾ ਬਟੂਆ?
ਫੋਨ
ਕਿਹਦੇ ਕੋਲ ਹੈਗਾ?
ਕੱਢ ਫੋਨ ਤੇ ਬਟੂਆ ਕੱਢ ਦਾ।
ਬਾਈ ਇਹਦੇ ਕੋਲ ਹੀ ਆ
ਖੜਾ,
ਨਹੀਂ ਬਈ,
ਮੇਰਾ ਮੋਬਾਈਲ ਵੀ ਆ।
ਕੱਢ ਬਟੂਆ।
ਕੱਢ ਕੱਢ।
ਮੋਬਾਈਲ ਕੱਢ, ਬਟੂਆ ਕੱਢ।
ਬਈ ਯਾਰ ਸਾਰਾ ਕੁਝ ਤੇਰੇ ਕੋਲ
ਫੜਾ
ਆ ਐਡੀ ਦੇ ਆ ਇਹਦੀ, ਤੈਨੂੰ
ਹੀ ਆ ਯਾਰ।
ਉਹ ਤੂੰ ਪੁਲਿਸ ਨੂੰ ਫੋਨ ਲਾ,
ਸ਼ਰਮ ਨਹੀਂ ਆਉਂਦੀ ਚੋਰੀਆਂ ਕਰਦੇ ਨੂੰ?
ਓਏ ਚੌੜ ਕਰੀ ਜਾਂਦੇ ਆ ਬਈ ਯਾਰ, ਦੱਸ ਤੇਰੇ
ਚੌੜ ਕਰਦਾ।
ਚੌੜ ਤੇ ਮਾਰੂ ਮੁੱਕੀ ਮੈਂ ਮੂੰਹ ਤੇ।
ਨਾਲ ਚੌੜ ਨਹੀਂ ਕੀਤੀ
ਪੁਲਿਸ ਨੂੰ ਫੋਨ ਲਾ,
ਮੋਬਾਈਲ ਦੇ ਮੇਰੇ,
ਬੈਠ ਇਹਨੂੰ, ਕੱਢ ਦਾ ਫੋਨ,
ਬਈ ਯਾਰ, ਕਰੀ ਤਾਂ ਚੌੜ ਜਾਂਦਾ ਯਾਰ।
ਮੋਬਾਈਲ ਦੇ
ਫੋਨ ਕੱਢ ਇਹਦਾ।
ਬਈ ਯਾਰ,
ਕੱਢ ਕੱਢ ਫੋਨ ਦਾ।
ਫੜ ਫੜ ਫੋਨ।
ਬਈ ਆਵੇ
ਕਹਿ ਕੇ ਪੁਲਿਸ ਨੂੰ ਫੋਨ ਲਾ,
ਬਹਿ ਜਾ,
ਲਾ ਫੋਨ ਲਾ
ਗੱਲ
ਪੁਲਿਸ ਨੂੰ ਲਾ ਦੇ ਫੋਨ।
ਫੜ ਕੇ ਰੱਖੋ ਇਹਨੂੰ, ਭੱਜ ਨਾ ਜਾਵੇ।
ਬੈਠ, ਤੈਨੂੰ ਬਣਾਉਣਾ ਦੋਸਤ ਤੈਨੂੰ।
ਲਾ ਤਾ ਪੁਲਿਸ ਨੂੰ ਫੋਨ।
ਬਾਈ, ਛੇਤੀ ਸੱਦ ਲੈ ਯਾਰ।
ਬਾਹਰ ਨੂੰ ਵੀ ਥੱਲੇ ਬੈਠ,
ਬਹਿ ਜਾ, ਬਹਿ
ਲਾਉਂਦੇ ਆ ਬਈ।
ਬੈਠ ਥੱਲੇ।
ਬਈ ਲਿਬੜ ਗਿਆ ਤੂੰ।
ਬਾਈ ਲਿਬੜ ਲਿਬੜ ਗਿਆ ਤੂੰ, ਪੁੱਛ ਹੁਣ
ਓ ਯਾਰ ਐਵੇਂ ਕੁੱਟੀ
ਮੇਰੇ ਸਾਲੇ
ਬਹਿ ਜਾ,
ਪੁੱਛਦਾ ਉਹਨੂੰ,
ਗਲ ਘੁੱਟਤਾ ਸੀ
ਜਾਂਦੇ ਤੁਸੀਂ।
ਲਿਬੜ ਗਿਆ ਹੈ ਬਾਹਰ
ਤੁਸੀਂ।
ਬਹਿ ਜਾ ਥੱਲੇ,
ਥੱਲੇ।
ਉਹ ਸਾਡਾ
ਬਹਿ ਜਾ।
ਲਿਬੜਦੇ ਆ ਹੁਣ ਤੂੰ ਬਾਈ,
ਦੋਸਤ ਆ ਯਾਰ, ਉਹ ਯਾਰ
ਲਾ
ਮਾਰ ਇਹਦੇ, ਇਹਦੇ ਮਾਰ,
ਦੋਸਤ ਆ, ਚੋਰੀ ਕਰਦੇ ਆ।
ਲਾ ਦੇ,
ਚੋਰੀਆਂ
ਇਹਦੇ ਮਾਰ,
ਲਾ
ਓ
ਇਹਦੇ
ਦੇ।
ਬਾਈ ਯਾਰ,
ਕਰਦੇ ਆ ਤੁਸੀਂ ਦੋਸਤਾਂ ਚੋਰੀਆਂ ਕਰਾਂਗੇ।
ਮਾਰ ਭੈਣ ਦੇ।
ਗਲਾ ਕਿਹੜਾ ਘੋਟਦਾ ਸੀਗੇ?
ਆਹ ਆਹ ਮਾਰਤਾ ਜੀ ਮੈਨੂੰ
ਮਾਰ ਦੇ, ਮਾਰ ਦੋ ਧੌਣ ਚ ਨੇ।
ਮੈਂ ਤਾਂ ਕੋਟਾ ਹੀ ਨਹੀਂ ਬਈ, ਮੈਂ ਤਾਂ ਕੋਟਾ ਹੀ ਨਹੀਂ ਬਈ, ਮੈਂ ਤਾਂ ਨਸ਼ਾ ਕਰਦਾ ਯਾਰ,
ਬਾਈ।
ਤੂੰ ਨਸ਼ਾ ਕਰਦਾ,
ਮੈਂ
ਸਾਲੇ
ਨਸ਼ੇ
ਨਸ਼ੇ ਕਰਦਾ ਯਾਰ।
ਉਹ ਬਾਈ
ਨਸ਼ਾ ਕਰਦਾ।
ਬਈ ਮੈਂ ਤਾਂ ਨਸ਼ੇ ਪਿੱਛੇ ਆ ਯਾਰ, ਮੈਂ ਤਾਂ ਨਸ਼ੇ ਮਾਰਾਂ ਯਾਰ।
ਪੁਲਿਸ ਨੂੰ ਫੋਨ ਕਰ ਕਰ ਭੈਣ ਚੋਦਾ ਤੇ ਸਾਲਿਆਂ ਨੇ ਮੇਰਾ
ਬਈ ਯਾਰ ਨਹੀਂ ਆ।
ਬੈਂਦੇ ਕਿ ਨਹੀਂ? ਤੂੰ ਚੁੱਪ ਕਰਕੇ ਬਾਹਰ ਨੂੰ ਥੱਲੇ, ਬਾਹਰ ਨੂੰ ਜਾ, ਥੱਲੇ ਬੈਠ, ਥੱਲੇ ਬੈਠ।
ਸਾਲੇ ਮੈਨੂੰ ਆਦੇ ਸੀ ਗਲ ਘੁੱਟ ਸਾਲੇ ਮੇਰਾ ਹੱਥ ਵੜਦੇ
ਨਾ ਮਾਰ ਬਾਈ, ਤੂੰ ਰਹਿਣ ਦੇ, ਨਾ ਮਾਰੀ ਐਵੇਂ।
ਨਾ ਯਾਰ ਓ ਬਾਈ, ਓ ਬਾਈ ਨਾ ਯਾਰ, ਓ ਬਾਈ,
ਮੇਰਾ ਹੱਥ ਵੜਦੇ ਭੈਣ ਚੋਦਾ ਤੂੰ ਹੱਥ
ਬਈ ਨਾ ਓਏ
ਬਾਈ
ਹੱਥ ਵੜਦੇ
ਬਈ ਛੋੜ।
ਬਾਈ ਮਿਹਨਤ ਵਾਲੀ ਗੱਲ ਆ ਬਾਈ, ਨਹੀਂ ਯਾਰ
ਗੁੰਡੇ ਦੇ ਮੇਰੇ ਸਾਲੇ ਦੇ।
ਨਹੀਂ ਬਾ, ਕੋਈ ਨਹੀਂ, ਬੁਲਾਈ ਆ ਪੁਲਿਸ, ਆਪਾਂ ਕਰਦੇ ਆ ਲੋਟ ਇਹਨਾਂ ਨੂੰ।
ਬਾਈ, ਬਾਈ ਮਿਹਨਤ ਵਾਲੀ ਗੱਲ ਆ ਯਾਰ, ਮਿਹਨਤ ਵਾਲੀ ਗੱਲ ਆ
ਬੈਠ ਥੱਲੇ, ਥੱਲੇ ਬੈਠ, ਥੱਲੇ ਭੱਜਦਾ ਹੈ,
ਮੇਰੇ ਤਾਂ ਸਾਲੇ ਮੇਰੇ ਤਾਂ ਮੈਨੂੰ ਮਾਰਤਾ ਸੀ
ਬਾਈ,
ਬੈਠ ਥੱਲੇ,
ਗਲ ਘੁੱਟਣਾ ਪੈਂਦੇ।
ਨਾ ਬਾਈ ਯਾਰ,
ਹਰੇ ਹਰੇ ਬਾਈ ਮੈਨੂੰ ਆਦੇ
ਬੈਠ ਥੱਲੇ, ਬੈਠ ਥੱਲੇ ਬੈਠ।
ਗਲਤੀ ਹੋ ਗਈ ਯਾਰ ਬਾਈ,
ਇਹਨਾਂ ਨੂੰ ਘੁੱਗੋ ਚੱਤ ਕਰੋ ਇਹਨਾਂ ਨੂੰ।
ਬਈ ਜਰਦਾ ਲਾ ਲਾਂ ਤੇ ਇੱਕ ਮਿੰਟ ਖੜ ਜਾ।
ਲਾ ਇਹ ਲਵਾ ਇਹਨੂੰ ਜਰਦਾ, ਲਵਾ, ਲਵਾ ਜਰਦਾ ਨੂੰ।
ਕੁੱਟ ਲਈ, ਕੁੱਟ ਲਈ ਜਿੰਨਾ ਮਰਜ਼ੀ, ਜਿੰਨਾ ਮਰਜ਼ੀ ਕੁੱਟ ਲਈ।
ਹਜੇ ਹਜੇ ਵੀ ਕਹਿੰਦਾ ਜਰਦਾ ਲਵਾ ਹੈ।
ਨਾ ਯਾਰ, ਇਹ ਤਾਂ ਨਿਆਣਾ, ਇਹ ਤਾਂ ਨਿਆਣਾ ਯਾਰ।
ਨਿਆਣਾ, ਤੈਨੂੰ ਨੀ ਸ਼ਰਮ ਆਉਂਦੀ?
ਆ ਨਿਆਣੇ
ਨਾਲ ਭੋਰਾ ਪਰ ਜਵਾਕ
ਸਾਹਿਬ ਜੀ
ਬਈ ਮੈਂ
ਲੈਂਦੇ ਸੀ।
ਆਹ ਲੁੱਟਦੇ ਸੀਗੇ ਉਹ ਪੁਲਿਸ ਆ ਗਈ।
ਤਾਂ ਨਸ਼ੇ ਮਾਰਾ ਕਰਦਾ, ਮੈਨੂੰ ਜਰਦਾ ਲਵਾ ਦੇ,
ਨਸ਼ੇ ਮਾਰਾ ਕਰਦਾ ਤੂੰ।
ਸਾਹਿਬ ਜੀ ਆਵੇ ਆ ਲੁੱਟਦੇ ਸੀ ਜੀ, ਕਹਿੰਦੇ
ਆ ਫੜੋ ਸਾਹਿਬ ਜੀ ਇਹਨਾਂ ਨੂੰ।
ਮੈਨੂੰ ਜਰਦਾ ਲਵਾ ਦੇ ਬਈ, ਮੈਂ ਜਾ ਵੜਦਾ ਘਰੇ।
ਮੈਨੂੰ ਟ੍ਰੇਨ ਚੜਾ ਕੇ ਰਾਹ 'ਚ ਲੁੱਟ ਕੇ ਲੈ ਗਏ ਜੀ।
ਲਵਾਉਣਾ ਤੈਨੂੰ ਜਰਦਾ, ਕੱਢ ਜਾ ਮੈਂ, ਉਹ ਆ ਗਏ, ਤੈਨੂੰ ਲਵਾਉਂਦੇ ਆ ਜਰਦਾ ਤੈਨੂੰ।
ਬਈ ਯਾਰ ਹੱਸੀ ਜਾਂਦੇ ਆ ਯਾਰ।
ਸਾਲਿਓ ਤੁਸੀਂ ਤਾਂ ਮਾਰਤਾ ਸੀ। ਆਵੇ ਸਾਹਿਬ ਜੀ ਮੈਨੂੰ ਮੈਨੂੰ ਆਦੇ ਸੀ, ਕਹਿੰਦੇ ਸਟੇਸ਼ਨ ਤੇ ਛੱਡਿਆ, ਇੱਥੇ ਆ ਕੇ ਲੁੱਟ ਲਿਆ ਮੈਨੂੰ।
ਆਓ ਥਾਣੇਦਾਰ ਸਾਹਿਬ, ਵੇਖੋ ਸਰ ਸਾਨੂੰ ਕਿਵੇਂ ਕੁੱਟੀ ਜਾਂਦੇ ਆ।
ਬਾਈ
ਖੜੇ ਕਰੋ, ਖੜੇ ਖੜੇ ਕਰੋ, ਖੜੇ
ਪਹਿਲਾਂ ਵੇਖੋ ਸਰ ਸਾਨੂੰ
ਉੱਠੋ ਉੱਠੋ
ਖੜਾ ਹੋਏ,
ਕਿਵੇਂ ਕੁੱਟੀ ਜਾਂਦੇ
ਉੱਠੋ ਉੱਠੋ ਉੱਠੋ, ਤੂੰ ਵੀ ਗਧਿਆ ਹੀ ਆ।
ਖੜਾ ਹੋ, ਖੜਾ ਖੜਾ ਹੋ।
ਬਹੁਤ ਮਾਰਿਆ ਜੀ ਇਹਨਾਂ ਨੇ।
ਚੋਰ ਸੀਗੇ ਮੇਰੇ ਸਾਲੇ, ਲੁੱਟਦੇ ਸੀਗੇ।
ਇੱਕ ਮਿੰਟ, ਇੱਕ ਮਿੰਟ ਪਰਮਿੰਦਰ, ਇੱਕ ਮਿੰਟ, ਇੱਕ ਮਿੰਟ। ਇਹਨੂੰ ਸਿੱਧਾ ਕਰੋ, ਸਿੱਧਾ ਕਰੋ, ਸਿੱਧਾ ਕਰੋ, ਸਿੱਧਾ ਹੋਏ, ਸਿੱਧਾ।
ਸਿੱਧਾ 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 ਸਿੱਧਾ।
ਇਹਦੇ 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 ਸੱਟ ਕਿੱਥੇ, ਸੱਟ ਕਿੱਥੇ?
ਨਹੀਂ ਜੀ, ਨਹੀਂ ਬਾਈ,
ਤੇਰੀ ਉਮਰ ਕੀ ਆ ਓਏ?
ਸਤਾਰਾਂ ਸਾਲ ਜੀ,
ਹੈ
ਜਰਦਾ ਮੰਗਦਾ ਸੀ ਹੁਣ ਵੀ ਜੀ ਇਹ।
ਸਤਾਰਾਂ ਸਾਲ।
ਕਿਹਦੇ ਨਾਲ ਕਿਹਦੇ ਨਾਲ ਕਿਹਦੇ ਲੁੱਟ ਕੇ?
ਮੈਂ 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 ਜੀ ਉਧਰੋਂ ਖੇਤ ਜਾਂਦਾ ਸੀ, ਮੈਨੂੰ ਆਦੇ ਨਾ ਸਾਡੇ ਟ੍ਰੇਨ ਚੜਾਓ, ਤੇ ਮੈਂ ਕਿਹਾ ਬਾਈ ਮੈਂ ਖੇਤ ਜਾਣਾ ਹੈਗਾ ਵੀ ਟ੍ਰੇਨ ਨਹੀਂ ਮੈਂ ਚੜਾ ਸਕਦਾ।
ਹਾਂ,
ਤੇ ਧੱਕੇ ਨਾਲ ਬਹਿ ਗਏ ਬਾਈ, ਕਹਿੰਦੇ ਸਾਡੀ ਮਜਬੂਰੀ ਆ। ਮੈਂ ਕਿਹਾ ਚੱਲ ਯਾਰ ਬੰਦੇ ਦਾ ਟਾਈਮ ਹੋ ਜਾਂਦਾ, ਮੈਂ ਚੱਲ ਛੱਡ ਆਉਣਾ। ਮੈਂ ਕਿਲੋਮੀਟਰ ਆਇਆ ਤੇ ਕਹਿੰਦੇ ਬਾਈ ਆ ਆਓ ਆਉਣੇ ਮੈਨੂੰ ਰੋਕਿਆ, ਕਹਿੰਦਾ ਕਿ ਮੂਤ ਕਰਨਾ ਜਵਾਕ ਨੇ, ਰੋਕੀ ਰੋਕੀ ਰੋਕੀ।
ਕਿਹੜੇ ਐੜੇ?
ਹਾਂ ਤੇ ਮੈਂ ਮੈਂ
ਤੇਰੀ ਸ਼ਰਮ ਲੱਥੀ, ਤੇਰੀ ਸ਼ਰਮ ਲੱਥੀ ਤੇਰੀ ਹੈ? ਤੂੰ ਚਿੱਟੇ ਆਏ ਪਏ ਤੇਰੇ ਹੈ। ਤੂੰ ਤੂੰ ਕਿਹੜੇ ਕੰਮ ਪਿਆ ਓਏ?
ਮੈਂ ਮੈਂ ਜਦੋਂ ਉਤਰਿਆ
ਤੂੰ ਕਿਹੜੇ ਕੰਮ ਪਿਆ?
ਫੜ ਤੇ
ਕਿਹੜੇ ਕੰਮ ਪਿਆ ਤੂੰ? ਕਿੱਥੋਂ ਰੋਕਿਆ, ਕਿੱਥੇ ਸੀ ਉਹਨੇ?
ਇੱਥੇ ਇੱਥੇ ਰੋਕ ਲਿਆ। ਜਦੋਂ ਮੈਂ ਉਤਰਿਆ ਮੈਂ ਕਿਹਾ ਯਾਰ ਥੋੜੀ ਤਾਂ ਟ੍ਰੇਨ ਟੱਪਦੀ ਸੀ। ਆਹ ਕਹਿੰਦਾ ਮੈਂ ਕਰਚਾ ਨਿਭਾ ਦੂੰਗਾ ਤੇਰੇ ਵਿੱਚ, ਇਹਨਾਂ ਕੋਲੇ ਹਥਿਆਰ ਹਥੂਰ ਵੀ ਆ, ਚੌੜ ਨਹੀਂ।
ਨਹੀਂ ਬਾਈ, ਚੌੜ ਕਰੀ ਜਾਂਦੇ ਸੀ ਤੇਰੇ ਨਾਲ ਬਾਈ।
ਪਰਮਿੰਦਰ ਦੇਖ, ਪਰਮਿੰਦਰ ਦੇਖ, ਇਹਦੇ ਕੋਲ ਹੈ ਕੁਛ
ਆਹ ਦੇਖੋ ਜੀ ਸਾਹਿਬ ਜੀ, ਆ ਆਹ ਦੇਖੋ ਜੀ ਮੇਰੇ ਇੱਥੇ ਨਾ ਇਹਨਾਂ ਨੇ ਗਲ ਘੁੱਟਿਆ ਇਹ।
ਸਿੱਧਾ ਸਿੱਧਾ
ਹੈ?
ਬਈ
ਨਹੀਂ ਅਰੇ ਬਾਈ, ਬਾਈ, ਬਾਈ ਨਾ, ਨਾ ਬਾਈ, ਬਾਈ ਨਾ, ਨਹੀਂ
ਕਿਰਚ ਮਾਰੇਗਾ, ਕਿਰਚ
ਸਿੱਧਾ ਖੜ।
ਬਾਈ, ਬਾਈ ਗਲਤੀ ਹੋ ਗਈ ਬਾਈ,
ਮਾਰੇਗਾ, ਕਿਰਚ ਮਾਰੇਗਾ ਓਏ, ਕਿਰਚ ਮਾਰੇਗਾ।
ਮੈਨੂੰ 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 ਐ ਵੀ ਆਦੇ ਸੀਗੇ,
ਮੈਂ ਤਾਂ ਕਿਹਾ ਹੀ ਨਹੀਂ, ਮੈਂ ਤਾਂ ਕਿਹਾ ਹੀ ਨਹੀਂ, ਇਹ ਨਹੀਂ ਕਿਹਾ ਹੀ।
ਬਾਈ ਗਲਤੀ ਹੋ ਗਈ ਬਾਈ,
ਇਹ ਆਦੇ ਗਲ ਘੁੱਟ ਕੇ ਕਿ ਨਹਿਰ
ਇਹਨੂੰ ਫੜ,
ਬਾਈ ਗਲਤੀ ਹੋ ਗਈ ਬਾਈ,
'ਚ ਸੱਟ ਦਿਓ।
ਖੜਾ ਹੋ, ਖੜਾ ਖੜਾ ਹੋ, ਹਰਾਮ ਦਿਆ, ਖੜਾ ਹੋ,
ਨਾ ਬਾਈ, ਬਾਈ ਗਲਤੀ ਹੋ ਗਈ ਬਾਈ, ਬਾਈ, ਬਾਈ ਗਲਤੀ ਹੋ ਗਈ ਬਾਈ, ਬਾਈ ਨਾ, ਨਾ ਬਾਈ, ਨਹੀਂ ਬਾਈ, ਨਹੀਂ ਬਾਈ, ਗਲਤੀ ਹੋ ਗਈ ਬਾਈ,
ਖੜਾ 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 ਹੋ, ਖੜਾ। ਕਾਦੇ ਵਾਸਤੇ, ਕਾਦੇ ਵਾਸਤੇ?
ਸਾਹਿਬ ਜੀ ਇਹਨਾਂ ਨੂੰ ਛੱਡੋ, ਛੱਡੋ ਜੇ ਨਾ ਇਹਨਾਂ ਨੂੰ,
ਇੱਧਰ ਲਿਆ, ਉਰੇ ਲਿਆ ਪੁੱਤ।
ਬਾਈ
ਕਾਦੇ ਵਾਸਤੇ, ਕਾਦੇ ਵਾਸਤੇ ਲੁੱਟਦੇ ਆ?
ਇਹਨਾਂ ਨੂੰ ਛੱਡੋ ਜਿਹੜਾ ਪਤਾ ਨਹੀਂ ਕਿੰਨੇ ਕ ਬੰਦੇ ਲੁੱਟੇ ਆ।
ਕੋਈ ਨਹੀਂ ਬਾਈ, ਸਮਾਨ ਲਾਉਂਦੇ ਆ ਬਾਈ।
ਕਾਦੇ ਵਾਸਤੇ ਲੁੱਟਦੇ ਆ?
ਨਹੀਂ ਬਾਈ, ਨਹੀਂ ਬਾਈ, ਹਾਏ ਹਾਏ ਬਾਈ, ਹਾਏ ਬਾਈ, ਓ ਬਾਈ, ਓ ਨਾ ਬਾਈ, ਬਾਈ ਨਾ, ਨਾ ਬਾਈ, ਓ ਨਾ ਬਾਈ, ਨਾ ਬਾਈ,
ਆ ਬਈ ਛੱਡ ਦੇ।
ਇਹਦੇ ਲਾਓ ਜੀ, ਇਹਦੇ
ਇਹਦੇ ਲਾਓ ਜੀ ਇਹਦੇ।
ਨਾ ਬਾਈ, ਬਾਈ ਨਾ ਨਿਆਣਾ ਬਾਈ, ਬਾਈ ਨਾ ਬਾਈ,
ਤੈਨੂੰ
ਲਾਓ ਲਾਓ।
ਮੇਰਾ ਗਲ ਘੁੱਟ ਕੇ ਕਹਿੰਦੇ ਨਹਿਰ 'ਚ ਸੁੱਟੋ ਇਹਨਾਂ ਦੇ, ਹੁਣ ਪਤਾ ਲੱਗਦਾ ਇਹਨਾਂ ਨੂੰ।
ਤੈਨੂੰ ਤੈਨੂੰ ਲਵਾਵਾਂ ਸਮਾਨ ਮੈਂ, ਤੈਨੂੰ ਤੈਨੂੰ ਲਵਾਵਾਂ ਸਮਾਨ ਮੈਂ।
ਨਹੀਂ ਬਾਈ, ਨਹੀਂ ਬਾਈ, ਗਲਤੀ ਹੋ ਗਈ ਜੀ, ਉਹਨੇ ਤੁਮ ਰੱਖੇ ਨੇ। ਮੈਂ ਜਵਾਕਾ ਚੱਲਣ ਵਾਲਾ ਮਾਰ ਦੂੰ ਨਾ ਜੀ, ਨਾ ਜੀ ਬਾਈ, ਬਾਈ ਬਾਈ ਨਾ ਬਾਈ, ਗਲਤੀ ਹੋ ਗਈ ਬਾਈ, ਗਲਤੀ ਹੋ ਗਈ।
ਸਾਲਿਓ, ਸਮਾਨ ਦਿਓ। ਤੁਸੀਂ ਪੰਜਾਬ ਦਾ ਬੇੜਾ ਗਰਕ ਕਰਤਾ ਹਰਾਮ ਜਾਦਿਓ।
ਕੇ ਰੱਖ ਨੂੰ ਸਿੱਧਾ ਖੜਾ ਓਏ, ਹੋ ਸਿੱਧਾ।
ਆ ਤਾਂ ਬਾਈ ਹੋਰਾਂ ਨੇ ਬਚਾਇਆ ਮੈਨੂੰ, ਇਹ ਪਤਾ ਨਹੀਂ ਕਿੱਧਰ ਚੱਲੇ ਸੀਗੇ, ਇਹਨਾਂ ਨੇ ਬਚਾਇਆ ਮੈਨੂੰ।
ਸਰ, ਇਹਨਾਂ ਨੂੰ ਛੱਡ ਦਿਓ।
ਤੁਸੀਂ ਆਏ ਹੋ?
ਇਹਨਾਂ ਨੂੰ ਇੱਥੇ ਰਹਿਣ ਦਿਓ, ਅਸੀਂ ਇਹਨੂੰ ਟਾਲਾਂਗੇ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਕਹੋ ਸਾਡਾ ਕੰਮ ਕੀ ਹੈ?
ਬਈ ਸਾਨੂੰ ਲੈ ਚੱਲੋ ਜੇਲ੍ਹ 'ਚ।
ਤੁਸੀਂ ਛੱਡ ਨਾ ਦਿਓ ਜੇ ਤੁਸੀਂ ਛੱਡਿਓ ਜੇ ਨਾ ਜੀ ਇਹਨੂੰ ਬਾਈ
ਇਹਨਾਂ ਨਾਲ ਇਹਨਾਂ
ਇਹਨੂੰ ਛੱਡਣਾ ਨਹੀਂ।
ਸਾਹਿਬ ਜੀ,
ਕੋਲੇ ਨਹੀਂ ਛੱਡਣਾ।
ਇਹਨਾਂ ਨੂੰ ਛੱਡਣਾ ਨਹੀਂਗਾ ਜੀ।
ਛੱਡਿਓ ਜੇ ਨਾ ਇਹਨਾਂ ਨੂੰ।
ਤੇ ਮੈਂ ਕਿਹੜਾ ਛੱਡ ਦੂੰ ਤੁਹਾਨੂੰ?
ਬਾਈ ਗਲਤੀ ਹੋ ਗਈ ਬਾਈ, ਬਾਈ ਮੈਂ ਜਵਾਕਾ ਚੱਲਣ ਬਾਈ, ਬਾਈ ਬਾਈ ਨਾ ਨਾ ਬਾਈ, ਬਾਈ ਬਾਈ
ਤੂੰ ਕਿੱਧਰ ਪਿੱਛੇ ਨੂੰ ਲੈ ਜਾ ਵੀ ਲਾਓ ਜੀ ਦੋ।
ਕਾਦੀ ਗਲਤੀ ਹੋਈ?
ਬਾਈ ਬਾਈ
ਕਾਦੀ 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 ਗਲਤੀ ਹੋਈ?
ਇਹਦੇ ਲਾਓ ਜੀ ਇਹਦੇ।
ਕਾਦੀ ਕਾਦੀ ਗਲਤੀ ਹੋਈ?
ਹਾਂ,
ਕਾਦੀ ਗਲਤੀ? ਇਹਨੂੰ ਬਿਠਾਓ, ਮੇਰੀ ਗੱਡੀ ਬਿਠਾਓ।
ਚੱਲ ਓਏ ਗੱਡੀ 'ਚ।
ਸਾਹਿਬ ਜੀ, ਇਹਦੀ ਜੇਬ ਵੇਖ ਲਓ, ਮੇਰਾ ਕੋਈ ਸਮਾਨ ਤਾਂ ਨਹੀਂ ਇਹਦੇ ਕੋਲੇ।
ਤੂੰ ਦੇਖ ਲੈ।
ਬਈ ਸਮਾਨ ਰੱਖਾਂਗੇ ਜੀ, ਤੇਰਾ ਬੋਲਦਾ ਕਿਵੇਂ ਆ?
ਬਾਈ ਉਰੇ ਆ, ਇੱਧਰ ਆ ਓਏ ਭੈਣ ਦੋ ਮੇਰੇ ਆ ਪੈਸੇ, ਮੇਰੇ ਪੈਸੇ ਕੱਢ, ਪੈਸੇ ਕੱਢ ਮੇਰੇ।
ਬੋਲਦਾ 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 ਹਜੇ। ਬੈਠ
ਆਹ ਵੇਖੋ ਜੀ, ਆਹ ਵੇਖੋ ਪੈਸੇ ਸੀਗੇ
ਬੈਠ
ਇਹ ਤਾਂ ਮੇਰੇ ਆ ਬਾਈ।
ਤੇਰੇ ਨਾ ਹੈਗੇ ਆ।
ਬੈਠ।
ਇਹਦੇ ਚੈੱਕ ਕਰੋ ਜੀ, ਇਹਦੇ ਕੋਲ ਹੋਣਗੇ ਪੈਸੇ।
ਰਾਮ ਜਾਦਿਓ, ਕੰਮ ਕਰ ਲਓ, ਹੱਟੇ ਕੱਟਿਓ ਤੁਸੀਂ।
ਬਹਿ ਅੰਦਰ।
ਬਹਿ ਜਾਂਦੇ ਬਈ, ਬਹਿ ਜਾ।
ਬਚਾਤਾ ਓਏ ਬਾਈ, ਤੁਹਾਡਾ ਧੰਨਵਾਦ।
ਤੁਸੀਂ ਥਾਣੇ ਆ ਜਾਓ।
ਹਾਂਜੀ ਮੈਂ ਆ ਗਿਆ।
ਜਨਾਬ।
ਮੇਰੀ ਚਾਬੀ ਵੀ ਕੱਢੀ ਨਹੀਂ
ਭੱਜਣਾ?
ਨਹੀਂ ਜੀ,
ਹੈਗੀ, ਚਾਬੀ ਵਿੱਚ ਹੀ ਆ।
ਆ ਜਾ, ਆ ਜਾ, ਭੱਜਣਾ?
ਨਹੀਂ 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 ਜੀ, ਨਹੀਂ ਉੱਥੇ ਜਾਣਾ ਜੀ, ਨਹੀਂ ਜੀ, ਨਹੀਂ ਨਹੀਂ ਬਾਈ, ਨਹੀਂ ਬਾਈ, ਨਹੀਂ ਬਾਈ, ਬਾਈ ਨਹੀਂ,
ਆ ਜਾ ਪਜਾਮਾ, ਆ ਜਾ ਪਜਾਮਾ। ਥਾਣੇ ਆ ਜਾਓ ਵੀਰੇ,
ਆ ਗਏ ਜੀ।
ਪਿੱਛੇ ਆ ਜਾਓ ਥਾਣੇ।
ਸਾਹਿਬ ਜੀ ਮੈਂ ਖੇਤ ਜਾਣਾ ਸੀਗਾ ਕਿ ਆਵਾਂ ਪਹਿਲਾਂ?
ਇੱਕ ਵਾਰੀ ਬਿਆਨ ਲਿਖਾ ਦਿਓ ਆ ਕੇ ਆਪਦੇ।
ਠੀਕ ਹੈ ਜੀ, ਠੀਕ ਹੈ ਜੀ।
ਪਿੱਛੇ ਹੀ ਆ ਜਾਓ ਮੇਰੇ। ਆਓ ਜੀ, ਤੁਸੀਂ ਵੀ ਆ ਜਾਓ।
ਬਾਈ ਮੇਰੇ ਨਾਲ ਬਹਿ ਜਾ ਤੂੰ ਇੱਕ ਜਣਾ।
ਨਾ ਗਲਤੀ ਹੋ ਗਈ,
ਜਨਾਬ ਅੱਜ ਦੇ ਦਿਨ ਵਾਸਤੇ ਛੱਡ ਦੇ ਗਾਂਹ ਨੂੰ।
ਮੈਂ ਤੁਹਾਨੂੰ ਐਸਾ ਛੱਡੂੰਗਾ, ਤੁਸੀਂ ਯਾਦ ਰੱਖ, ਸੱਤ ਪੀੜ੍ਹੀਆਂ ਯਾਦ ਰੱਖਣਗੀਆਂ ਤੁਹਾਡੀਆਂ।
ਤੇਰੇ ਵੀ ਮਾਰ ਗਿਆ ਬਾਈ। ਭੈਣ ਚੋਦੇ ਸਾਲੇ ਹੀ ਲੁੱਟਦੇ ਆ।
ਜਨਾਬ ਅੱਜ ਦੇ ਦਿਨ
ਸਾਲਿਓ ਤੁਹਾਡੀਆਂ। ਤੂੰ ਸਤਾਰਾਂ ਅਠਾਰਾਂ ਸਾਲ ਦਾ, ਤੂੰ ਸਾਲੇ ਅੱਧੀ ਉਮਰ ਦਾ ਹੋ ਗਿਆ।
ਗਲਤੀ ਹੋ ਗਈ ਜੀ,
ਜਨਾਬ ਛੱਡ ਦੋ ਜੀ।
ਸਮਾਨ ਕਿੱਥੋਂ ਲੈਨੇ?
ਛੱਡ ਦੋ ਜੀ।
ਸਮਾਨ ਕਿੱਥੋਂ? ਮੈਂ ਨਾਸਾਂ ਤੇ ਮਾਰੂੰਗਾ ਇੱਧਰਲੇ ਪਾਸਿਓਂ।
ਬਾਈ ਬਾਈ ਗਲਤੀ ਹੋ ਗਈ ਬਾਈ,
ਮੈਂ ਸਾਹਿਬ
ਸਮਾਨ ਕਿੱਥੋਂ ਲੈਨੇ ਹੋ?
ਬਾਈ ਗਲਤੀ ਹੋ ਗਈ ਬਾਈ, ਬਾਈ ਕਿਉਂ ਹੈ ਬਾਈ, ਬਾਈ ਗਲਤੀ ਹੋ ਗਈ ਬਾਈ, ਨਾ ਬਾਈ, ਬਾਈ ਜਵਾਕ ਜਾ ਬਾਈ, ਬਾਈ ਮਿਹਨਤ ਵਾਲੀ ਗੱਲ ਆ ਬਾਈ, ਬਾਈ ਬਾਈ ਮਿਹਨਤ ਵਾਲੀ ਗੱਲ ਆ ਬਾਈ ਯਾਰ, ਬਾਈ ਮਿਹਨਤ
ਪਰਮਿੰਦਰ, ਇੱਕ ਵਾਰੀ ਥਾਣੇ ਲੈ ਗੱਡੀ, ਇੱਕ ਵਾਰੀ ਇੱਕ ਵਾਰੀ ਗੱਡੀ ਥਾਣੇ ਲੈ। ਮੈਂ ਤੁਸੀਂ ਜੇ ਲੱਤਾਂ ਤੇ ਜੇ ਲੱਤਾਂ ਤੇ ਤੁਸੀਂ ਲੱਤਾਂ ਤੇ ਤੁਰ ਕੇ ਵਿਖਾਇਓ, ਬਾਕੀ ਰਹਿੰਦੀ ਉਮਰ ਆਪਦੀ ਸਾਲਿਓ। ਤੁਹਾਡੇ ਸਾਲਿਓ ਕੰਮ ਕਰਨ ਦੀ ਉਮਰ ਹੈ ਕੋਈ, ਪੜ੍ਹਨ ਦੀ ਉਮਰ ਹੈ ਕੋਈ, ਕੰਮ ਕਰਨ ਦੀ ਉਮਰ ਹੈ? ਆ ਆਹ ਕੁਛ ਕਰਦੇ ਹੋ?
ਨਾ ਬਾਈ, ਮਾਰੇ ਜਾਉਂਗੇ ਬਾਈ, ਮੇਰੇ ਜਵਾਕ ਆ ਨਿੱਕੇ ਨਿੱਕੇ ਬਾਈ,
ਪਰਮਿੰਦਰ, ਪਰਮਿੰਦਰ ਤੋਰ, ਪਰਮਿੰਦਰ ਤੇਰੇ ਜਵਾਕ ਮੈਂ ਤੈਨੂੰ ਮੈਂ ਪਾਲ ਕੇ ਦੇਊਂ ਜਵਾਕ।
ਮੈਂ ਜਾਣਾ ਬਈ, ਮੈਂ ਘਰੇ ਜਾਣਾਗਾ, ਮੈਨੂੰ ਘਰੇ ਜਾਣਾ।
ਮੈਂ ਘਰੇ ਤੈਨੂੰ ਭੇਜੂ, ਤੈਨੂੰ ਯਾਦ ਰੱਖਿਆ ਜਿਹੜਾ ਘਰੇ ਕਿਹੜੇ ਘਰੇ ਭੇਜੂ ਮੈਂ ਤੈਨੂੰ ਤੈਨੂੰ ਭੇਜੂ ਸੁਧਾਰ ਘਰ ਮੈਂ ਪੁੱਤ।
ਬਾਈ ਬਾਈ ਮਿਹਨਤ ਵਾਲੀ ਗੱਲ ਆ ਬਾਈ, ਬਾਈ ਕਿਉਂ ਐ ਕਰਦਾ ਬਾਈ, ਬਾਈ ਨਾ ਸਾਹਿਬ ਜੀ, ਸਾਹਿਬ ਜੀ ਐ ਕਿਉਂ ਕਰਦੇ ਆ ਜੀ, ਮਿਹਨਤ ਵਾਲੀ ਗੱਲ ਆ।
ਤੇਰੇ ਮੈਂ ਨਾਸਾਂ ਤੇ ਮਾਰ ਕੇ ਭੰਨ ਦੂੰ ਨਾਸਾਂ।